ਨਾਗਰਿਕਾਂ ਦੇ ਹੱਕ ਖੋਹਣ ਵਾਲੇ ਤਿੰਨ ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨਾਂ ਦੀਆਂ ਮੰਗਾਂ ਮੰਨੋ, ਕਿਸਾਨਾਂ ਦੀਆਂ ਮੰਗਾਂ ਲਾਗੂ ਕਰੋ, ਕਿਸਾਨਾਂ ਦੀਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਟਰੈਕਟਰ ਮਾਰਚ ਕਰਨ ਦਾ ਸਾਡਾ ਇਹ ਮਸਲਾ ਹੈ ਵੀ ਜਿਹੜੀ ਸਰਕਾਰ ਹੈ, ਅਸੀਂ ਪਿਛਲੇ ਦਿਨੀ ਦਿੱਲੀ ਜਾ ਰਹੇ ਸੀ, ਸਰਕਾਰ ਨੇ ਉੱਥੇ ਅੰਨ੍ਹੇਵਾਹ ਗੋਲੀਆਂ ਚਲਾ ਕੇ, ਲਾਠੀਚਾਰਜ ਕਰਕੇ ਕਿਸਾਨਾਂ ਨੂੰ ਸ਼ਹੀਦ ਕੀਤਾ, ਪੰਜ ਛੇ ਸੌ ਕਿਸਾਨ ਜ਼ਖਮੀ ਕੀਤਾ। ਕੁਛ ਇਹੋ ਜਿਹੇ ਬੱਚੇ ਜਿਹੜੇ ਸਾਡੇ ਨੌਜਵਾਨ ਵੀ ਇਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਪਰੰਤੂ ਸਰਕਾਰ ਨੇ ਸੱਤਰ ਸਾਲ ਦੇ ਇਤਿਹਾਸ ਦੇ ਵਿੱਚ ਇਹ ਦੱਸਤਾ ਵੀ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ, ਨਾ ਕਿਤੇ ਕੋਈ ਕਾਨੂੰਨ ਹੈ। ਸੁਪਰੀਮ ਕੋਰਟ ਵਾਰ-ਵਾਰ ਕਹਿ ਰਿਹਾ, ਹਾਈ ਕੋਰਟ ਕਹਿ ਰਿਹਾ ਵੀ ਕੰਧਾਂ ਜਿਹੜੀਆਂ ਉਹ ਹਾਈਵੇ ਤੇ ਨਹੀਂ ਕੀਤੀਆਂ ਜਾ ਸਕਦੀਆਂ, ਪਰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਹਾਈ ਕੋਰਟ ਕਿਤੇ ਕਮੀ ਵਰਤ ਰਿਹਾ ਜਾਂ ਕੋਈ ਸਰਕਾਰਾਂ ਵਰਤਦੀਆਂ। ਅਸੀਂ ਉਹਦੇ ਸੰਬੰਧ 'ਚ ਰੋਸ ਮਾਰਚ ਕਰ ਰਹੇ ਹਾਂ ਵੀ ਸਰਕਾਰ ਨਵੇਂ ਕਾਨੂੰਨ ਲੈ ਕੇ ਆਈ ਹੈ ਵੀ ਕੋਈ ਲੋਕ ਪ੍ਰੋਟੈਸਟ ਨਾ ਕਰ ਸਕਣ, ਜਾਂ ਜਿਹੜੇ ਲੋਕਾਂ ਨੇ ਲਾਠੀਚਾਰਜ ਕੀਤਾ, ਸਾਡੇ ਤੇ ਗੋਲੀਆਂ ਚਲਾਈਆਂ, ਉਹਨਾਂ ਦੇ ਖਿਲਾਫ ਕਾਰਵਾਈ ਦੀ ਬਜਾਏ ਉਹਨਾਂ ਲੋਕਾਂ ਨੂੰ ਆ ਰਾਸ਼ਟਰੀ ਅਵਾਰਡ ਦੇ ਕੇ ਤੇ ਉਹਨਾਂ ਲੋਕਾਂ ਦੀਆਂ ਤਰੱਕੀਆਂ ਦਿੱਤੀਆਂ ਜਾ ਰਹੀਆਂ ਨੇ। ਮੈਂ ਨਾ ਬੜੀ ਹੈਰਾਨੀ ਦੀ ਗੱਲ, ਇੱਕ ਇਸੇ ਦੇਸ਼ ਦਾ ਨਾਗਰਿਕ ਹੋਵੇ, ਜੇਕਰ ਇਹਨਾਂ ਨੇ ਵੋਟਾਂ ਲੈਣੀਆਂ ਤੇ ਇਹਨਾਂ ਦਾ ਨਾਗਰਿਕ ਹੈ, ਜੇਕਰ ਹੱਕ ਮੰਗੇ ਅੱਤਵਾਦੀ ਹੋਰ ਕਈ ਤਰ੍ਹਾਂ ਦੇ ਸਾਡੇ ਤੇ ਟੇਕ ਲਾਏ ਜਾਂਦੇ ਨੇ। ਪਰ ਅਸੀਂ ਪ੍ਰੋਟੈਸਟ ਇਸ ਕਰਕੇ ਅੱਜ ਰੋਸ ਮਾਰਚ ਕਰ ਰਹੇ ਹਾਂ, ਸਾਰੇ ਦੇਸ਼ ਦੇ ਵਿੱਚ ਰੋਸ ਮਾਰਚ ਹੈ ਵੀ ਸਰਕਾਰ ਨੂੰ ਦੱਸ ਰਹੇ ਹਾਂ ਵੀ ਲੋਕ ਜਾਗਦੇ ਆ, ਕਿਸੇ ਵੀ ਤਰ੍ਹਾਂ ਦਾ ਜਿਹੜਾ ਆਮ ਜਨਤਾ ਨਾਲ ਧੱਕਾ ਕੀਤਾ ਜਾਵੇ, ਇਹਨਾਂ ਦਿਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਗੰਭੀਰ ਸਿੱਟੇ ਨਿਕਲ ਸਕਦੇ ਆ, ਕਿਉਂਕਿ ਲੋਕਾਂ ਦਾ ਹੱਕ ਜਿਹੜਾ ਪ੍ਰੋਟੈਸਟ ਕਰਨਾ ਹੱਕ ਹੈ। ਅਸੀਂ ਇਕੱਲਾ ਹੱਕ ਹੀ ਮੰਗ ਰਹੇ ਹਾਂ। ਅਸੀਂ ਤਾਂ ਦਿੱਲੀ ਜਾ ਰਹੇ ਸੀ, ਸਰਕਾਰ ਨੇ ਪਿਛਲੇ ਅੰਦੋਲਨ ਦੇ ਵਿੱਚ ਮੰਗੀਆਂ ਮੰਨੀਆਂ ਮੰਗਾਂ ਸੀ ਜਿਹੜੀਆਂ ਕਿ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਅਸੀਂ ਤਾਂ ਯਾਦ ਦਿਵਾਉਣ ਜਾਂਦੇ ਸੀ ਵੀ ਸਰਕਾਰ ਨੂੰ ਵੀ ਨਵਾਂ ਇਲੈਕਸ਼ਨ ਆ ਗਿਆ, ਨਵੀਂ ਸਰਕਾਰ ਬਣਨ ਜਾ ਰਹੀ ਹੈ, ਪਰ ਫਿਰ ਵੀ ਜਿਹੜੀਆਂ ਪਿਛਲੀਆਂ ਮੰਗਾਂ ਤੇ ਗੌਰ ਕਿਉਂ ਨਹੀਂ ਕੀਤਾ ਜਾਂਦਾ? ਉਹਨਾਂ ਸਾਰੀਆਂ ਕਹਾਣੀਆਂ ਨੂੰ ਵੇਖ ਕੇ ਕਿੰਨੇ ਕਿਸਾਨਾਂ ਤੇ ਜਿਹੜਾ ਉਹ ਲਾਠੀਚਾਰਜ ਕੀਤਾ, ਸਾਡਾ ਇੱਕ ਨੌਜਵਾਨ ਇੱਕੀ ਬਾਈ ਸਾਲ ਦਾ ਜਿਹੜਾ ਸਾਡਾ ਬੇਟਾ ਉਹ ਸ਼ਹੀਦ ਹੋ ਗਿਆ, ਦੋ ਭੈਣਾਂ ਦਾ ਇਕਲੌਤਾ ਭਰਾ। ਇਹਨਾਂ ਘਟਨਾਵਾਂ ਨੂੰ ਵੇਖਦਿਆਂ ਸਰਕਾਰ ਨੂੰ ਯਾਦ ਕਰਾਉਣਾ ਚਾਹੁੰਦੇ ਆ ਵੀ ਇਹ ਜਿਹੜੇ ਲੋਕ ਨੇ ਜਾਗਦੀ ਜ਼ਮੀਰ ਵਾਲੇ, ਕਿਤੇ ਨਾ ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਜਿਹੜਾ ਨੁਕਸਾਨ ਹੁੰਦਾ, ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇ।
ਤੇ ਇਹ ਮਾਰਚ ਕਿੱਥੋਂ ਸ਼ੁਰੂ ਹੋਇਆ ਸੀ ਔਰ ਕਿੱਥੇ ਤੱਕ ਇਹ ਖਤਮ ਕੀਤਾ ਜਾਣਾ ਹੈ?
ਹਾਂਜੀ,
ਮਾਰਚ ਕਿੱਥੋਂ ਸ਼ੁਰੂ ਕੀਤਾ ਸੀ, ਕਿੱਥੇ ਖਤਮ ਕੀਤਾ ਜਾਣਾ?
ਮਾਰਚ ਅਸੀਂ ਦਾਣਾ ਮੰਡੀ ਤੋਂ ਸ਼ੁਰੂ ਕੀਤਾ ਹੈ, ਵੱਖ-ਵੱਖ ਪਿੰਡਾਂ ਚੋਂ ਲੈ ਕੇ ਆਏ ਕਿਸਾਨ ਵੀਰ, ਦਾਣਾ ਮੰਡੀ ਤੋਂ ਲੈ ਕੇ ਤੇ ਹੁਣ ਡੀਸੀ ਦਫ਼ਤਰ ਜਿਹੜੀਆਂ ਉਹਨਾਂ ਦੀਆਂ ਕਾਪੀਆਂ ਨੇ ਸਾਡੇ ਕੋਲੇ, ਅਸੀਂ ਇਹ ਜਿਹੜੀਆਂ ਕਾਪੀਆਂ ਉਹਨਾਂ ਦੀਆਂ ਸਾੜ ਰਹੇ ਹਾਂ, ਪੁਤਲਾ ਕਾਪੀਆਂ ਸਾੜਾਂਗੇ, ਕਿਉਂਕਿ ਸਰਕਾਰ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ, ਕਿਉਂਕਿ ਸਰਕਾਰ ਇਹੋ ਜਿਹਾ ਅਗਾਂਹ ਤੋਂ ਕਾਨੂੰਨ ਹੀ ਨਾ ਲੈ ਕੇ ਆਵੇ।
ਅ, ਮੈਂ ਹਰਿੰਦਰ ਸਿੰਘ ਥਾਂਦੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜਿਹੜਾ ਅੱਜ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਕਿੱਥੋਂ ਸ਼ੁਰੂ ਕੀਤਾ ਸੀ, ਕਿੱਥੇ ਸਮਾਪਤ ਕਰਨਾ ਔਰ ਮਕਸਦ ਕੀ ਸੀਗਾ ਟਰੈਕਟਰ ਮਾਰਚ ਦਾ?
ਅ, ਪਹਿਲੀ ਗੱਲ ਤਾਂ ਜਿਹੜਾ ਟਰੈਕਟਰ ਮਾਰਚ ਆ, ਉਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਔਰ ਦੇਸ਼ ਭਰ ਦੇ ਸਮੁੱਚੇ ਕਿਸਾਨਾਂ ਦੇ ਵੱਲੋਂ ਕਿਸਾਨਾਂ ਦੀਆਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਹਰ ਇੱਕ ਘਰ ਦੇ ਵਿੱਚੋਂ ਇੱਕ ਆਵਾਜ਼ ਉੱਠ ਕੇ ਜਿਹੜੀ ਆ ਉਹ ਰੋਸ ਮਾਰਚ ਦੇ ਰੂਪ ਦੇ ਵਿੱਚ ਆਈ ਆ। ਇਹ ਜਿਹੜਾ ਟਰੈਕਟਰ ਮਾਰਚ ਆ, ਕਿਸੇ ਆਪਾਂ ਕਹਿ ਦਈਏ ਵਿਅਕਤੀ ਵਿਸ਼ੇਸ਼ ਦੁਆਰਾ ਨਹੀਂ, ਬਲਕਿ ਲੋਕਾਂ ਦੀਆਂ, ਕਿਸਾਨਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਉੱਭਰ ਕੇ ਸੜਕਾਂ ਦੇ ਉੱਪਰ ਆਈਆਂ ਨੇ। ਇਹਦਾ ਇੱਕੋ ਇੱਕ ਕਾਰਨ ਆ, ਜਿੱਥੇ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ, ਆਜ਼ਾਦੀ ਦਿਵਸ ਦੇ ਉੱਪਰ ਉਹ ਲੋਕ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਦੀਆਂ ਲਾਸ਼ਾਂ ਦੇ ਉੱਪਰ ਆਜ਼ਾਦੀ ਮਿਲੀ, ਸਾਡਾ ਪੰਜਾਬੀਆਂ ਦੇ ਛੱਤੀ ਜ਼ਿਲ੍ਹੇ ਜਿਹੜੇ ਨੇ ਉਹ ਪਾਕਿਸਤਾਨ ਦੇ ਵਿੱਚ ਚਲੇ ਗਏ, ਸਾਡੇ ਪੰਜਾਬ ਦਾ ਅੱਧਾ ਹਿੱਸਾ ਜਿਹੜਾ ਪਾਕਿਸਤਾਨ ਵਿੱਚ ਚਲਾ ਗਿਆ। ਸਾਡੇ ਪੰਜਾਬੀਆਂ ਦੇ ਇਹਨਾਂ ਦਿਨਾਂ ਦੇ ਦੌਰਾਨ ਤਕਰੀਬਨ ਵੀਹ ਤੋਂ ਲੈ ਕੇ ਪੱਚੀ ਲੱਖ ਲੋਕਾਂ ਦੀਆਂ ਜਿਹੜੀਆਂ ਨੇ ਸ਼ਹਾਦਤਾਂ ਹੋਈਆਂ ਨੇ, ਲੋਕਾਂ ਦਾ ਕਤਲੇ ਆਮ ਹੋਇਆ, ਬੱਚਿਆਂ ਦਾ, ਬਜ਼ੁਰਗਾਂ ਦਾ ਹੋਇਆ, ਧੀਆਂ ਭੈਣਾਂ ਦੀਆਂ ਬੇਪੱਤੀਆਂ ਹੋਈਆਂ। ਉਸ ਦੌਰਾਨ ਜਿਹੜੀ ਆ ਇਹ ਆਜ਼ਾਦੀ ਦਾ ਨਿੱਘ ਮਿਲਿਆ ਔਰ ਉਸ ਨਿੱਘ ਦੇ ਵਿੱਚੋਂ ਮਿਲਿਆ ਕੀ ਆ? ਜਿਹੜੇ ਲੋਕ ਜਿਨ੍ਹਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਜਿਹੜੀਆਂ ਢਾਈ ਢਾਈ ਸੌ ਗੁਣਾ ਵੱਧ ਗਈਆਂ, ਬਿਜ਼ਨਸਮੈਨ ਜਿਨ੍ਹਾਂ ਦਾ ਕੋਈ ਵੀ ਉਸ ਟਾਈਮ ਕੋਈ ਰੋਲ ਨਹੀਂ ਸੀਗਾ, ਉਹ ਅੱਜ ਪੂਰੇ ਦੇਸ਼ ਦੇ ਉੱਪਰ ਕਾਬਜ਼ ਹੋ ਗਏ। ਤੇ ਉਹ ਲੋਕ, ਉਹ ਕਿਰਤੀ ਲੋਕ, ਉਹ ਕਿਸਾਨ ਲੋਕ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅੱਜ ਉਹਨਾਂ ਨੂੰ ਹੱਕੀ ਮੰਗਾਂ ਮੰਗਣ ਦੇ ਉੱਪਰ ਵੀ ਇੱਕ ਬੈਨ ਲਾਇਆ ਜਾ ਰਿਹਾ। ਬੈਨ ਦੇ ਰੂਪ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜਦੋਂ ਦਿੱਲੀ ਦੇ ਵੱਲ ਜਾਂਦਾ ਹੈ, ਉਸ ਸਮੇਂ ਕੀ ਹੁੰਦਾ ਕਿ ਸੜਕਾਂ ਦੇ ਵਿੱਚ ਕੰਧਾਂ ਕੱਢੀਆਂ ਜਾਂਦੀਆਂ ਨੇ, ਸਾਹਮਣੇ ਹੁਕਮਰਾਨਾਂ ਦੇ ਤੋਂ ਦੁਆਰਾ ਜਿਹੜਾ ਸ਼ੂਟ ਕੀਤਾ ਜਾਂਦਾ, ਸਾਡੇ ਵੀਰ ਸ਼ੁਭਕਰਨ ਵਰਗਿਆਂ ਨੂੰ ਸ਼ਹੀਦ ਕੀਤਾ ਜਾਂਦਾ। ਇਹ ਜਿਹੜੀ ਸਾਨੂੰ ਆਜ਼ਾਦੀ ਦਿੱਤੀ ਜਾਂਦੀ ਆ। ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਫਰੀਡਮ ਕਿੱਥੇ ਆ, ਡੈਮੋਕ੍ਰੇਸੀ ਕਿੱਥੇ ਆ, ਬਿਊਰੋਕ੍ਰੇਸੀ ਕਿੱਥੇ ਆ? ਅਸੀਂ ਪੁੱਛਣਾ ਚਾਹੁੰਦੇ ਆ ਇਸ ਦੇਸ਼ ਦੇ ਪੀਐਮ ਨੂੰ ਕਿ ਅਸੀਂ ਕੀ ਅਸੀਂ ਆਜ਼ਾਦ ਹਾਂ? ਕੀ ਅਸੀਂ ਕਿਸਾਨ ਭਾਈਚਾਰਾ, ਕੀ ਅਸੀਂ ਮਜ਼ਦੂਰ ਭਾਈਚਾਰਾ ਕਿੰਨੇ ਕੁ ਆਜ਼ਾਦ ਆ? ਇਸ ਗੱਲ ਨੂੰ ਦੱਸਣ ਦੇ ਲਈ ਤੁਸੀਂ ਦੇਖ ਸਕਦੇ ਹੋਵੋਗੇ ਅੱਜ ਵੀ ਖਨੌਰੀ ਦੇ ਉੱਪਰ, ਸਿੰਘੂ ਦੇ ਉੱਪਰ ਬੈਰੀਕੇਡ ਬਣਾਏ ਗਏ ਨੇ ਔਰ ਇਹ ਦੱਸਿਆ ਜਾ ਰਿਹਾ ਕਿ ਕਿਸਾਨ ਨੇ ਜਿਹੜੇ ਉਹ ਉਹ ਤੰਗ ਕਰਦੇ ਆ। ਹਾਲਾਂਕਿ ਸਰਕਾਰ ਨੇ ਜਿਹੜਾ ਕੰਧਾਂ ਕੱਢ ਕੇ ਕਿਸਾਨਾਂ ਨੂੰ ਬਦਨਾਮ ਕੀਤਾ ਤੇ ਅੱਗੇ ਜਾਣ ਤੋਂ ਰੋਕਿਆ ਗਿਆ।